ਮਾਮਲਾ ਸਵੇਰੇ ਸਵਾ ਇੱਕ ਤੋਂ ਲੈ ਕੇ ਡੇਢ ਵਜੇ ਦੇ ਵਿੱਚ ਵਿੱਚ ਸਾਨੂੰ ਪੜੋਸੀਆਂ ਕੋਲ ਪਤਾ ਲੱਗਾ ਕਿ ਇੱਥੇ ਦੁਕਾਨ ਤੇ ਬੜੀ ਹਲਚਲ ਹੁੰਦੀ ਪਈ ਹੈ ਤੁਹਾਡੇ, ਤੇ ਸਾਡੇ ਭਾਈ ਸਾਹਿਬ ਜੋ ਹੈ ਜੀ ਇੱਥੇ ਪਹੁੰਚੇ ਨੇ ਮੌਕੇ ਤੇ। ਉਦੋਂ ਤੱਕ ਆ ਕੇ ਦੇਖਿਆ ਸ਼ਟਰ ਪੁੱਟਿਆ ਹੋਇਆ ਸੀ, ਕੈਂਚੀ ਗੇਟ ਨਾ ਕੋਈ ਉਹਨਾਂ ਨੇ ਕਟਰ ਨਾਲ ਕੱਟਿਆ ਗੇ- ਦਰਵਾਜ਼ੇ ਉਹਨਾਂ ਨੇ। ਫਿਰ ਉਹ ਘੱਟੋ ਘੱਟ ਪੰਦਰਾਂ ਤੋਂ ਵੀਹ ਜਣਿਆਂ ਦਾ ਗੈਂਗ ਸੀ ਪੂਰਾ, ਜਿਹੜੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ। ਮਾਲ।
ਤੁਸੀਂ ਕਿੰਨੇ ਵਜੇ ਪਹੁੰਚੇ ਇੱਥੇ ਜਦੋਂ ਇਹ ਘਟਨਾ ਘਟਦੀ ਆ? ਉਸ ਤੋਂ ਬਾਅਦ 'ਚ ਤੁਸੀਂ ਕਿੰਨੇ ਵਜੇ ਆਉਂਦੇ?
ਅਸੀਂ ਦੋ ਵਜੇ ਦੇ ਆਸ-ਪਾਸ ਅਸੀਂ ਇੱਥੇ ਪਹੁੰਚ ਚੁੱਕੇ ਸੀ।
ਉਦੋਂ ਚਲੇ ਗਏ ਸੀਗੇ?
ਹਾਂਜੀ, ਉਦੋਂ ਜਾ ਚੁੱਕੇ ਸੀਗੇ। ਤੇ ਉਹਨਾਂ ਨੇ ਸਾਰੀ ਵਾਰਦਾਤ ਨੂੰ ਜੇ ਵੀਡੀਓ ਦੇ ਹਿਸਾਬ ਨਾਲ ਚੱਲੀਏ ਤੇ ਤਿੰਨ ਚਾਰ ਮਿੰਟ ਦੇ ਵਿੱਚ ਹੀ ਅੰਜਾਮ ਦੇ ਦਿੱਤਾ। ਆਉਣ ਤੋਂ ਲੈ ਕੇ ਐਂਡ ਤੱਕ ਸਾਰੀ ਵਾਰਦਾਤ, ਗੇਟ, ਸ਼ਟਰ, ਸਾਰੀ ਵੀਡੀਓਗ੍ਰਾਫੀ ਬਣੀ ਹੋਈ ਹੈ। ਅੰਦਰਲੇ ਸੀਸੀਟੀਵੀ, ਬਾਹਰਲੇ ਦੇਖਿਆ ਹੋਇਆ ਸਾਰਾ। ਫਿਰ ਉਹ ਸਾਰੇ ਕੰਮ ਨੂੰ ਸਮੇ ਅਹ ਵਾਰਦਾਤ ਅੰਜਾਮ ਦੇ ਕੇ ਫਿਰ ਇੱਧਰ ਜਨਰੇਟਰ ਪਿੱਛੇ ਲੁਕੇ ਰਹੇ ਨੇ ਸ਼ਾਇਦ। ਫਿਰ ਸਾਡੇ ਪਹੁੰਚਣ ਤੱਕ ਇਹ ਸਾਰਾ ਹੋ ਚੁੱਕਾ ਸੀ, ਵਾਰਦਾਤ ਹੋ ਚੁੱਕੀ।
ਪੁਲਿਸ ਨੂੰ ਕਦੋਂ ਪਤਾ ਲੱਗਦਾ ਇਸ ਮਾਮਲੇ ਬਾਰੇ?
ਪੁਲਿਸ ਪੁਲਿਸ ਨੂੰ ਅਸੀਂ ਉਸੇ ਟਾਈਮ ਇਨਫੋਰਮ ਕਰਤਾ। ਪੁਲਿਸ ਸਵੇਰ ਦੀ ਆ ਰਹੀ ਹੈ, ਆਪਣੀ ਕਾਰਵਾਈ ਕਰ ਰਹੇ ਨੇ। ਹੁਣ ਫੋਰੈਂਸਿਕ ਵਾਲੇ ਆਏ ਦੇ ਨੇ, ਉਹ ਆਪਣੀ ਕਾਰਵਾਈ ਕਰਦੇ ਪਏ ਨੇ ਤੇ ਸਾਨੂੰ ਉਮੀਦ ਹੈ ਕਿ ਸਾਡਾ ਜੋ ਵੀ ਨੁਕਸਾਨ ਹੋਇਆ।
ਹੁਣ ਤੱਕ ਗੱਲ ਕਰੀਏ ਤੇ ਕੀ ਕੋਈ ਦੁਕਾਨ ਦੇ ਅੰਦਰੋਂ ਜਿਹੜਾ ਸਮਾਨ ਆ ਲੈ ਕੇ ਗਏ ਆ?
ਦੇਖੋ, ਸਮਾਨ ਜੋ ਐਸਟੀਮੇਟ ਹੈ ਚਾਲੀ ਤੋਂ ਪੰਤਾਲੀ ਕਿਲੋ, ਪੰਤਾਲੀ ਕਿਲੋ ਦੇ ਆਸ-ਪਾਸ ਚਾਂਦੀ ਦਾ ਸਾਡੀ ਨੁਕਸਾਨ ਹੋਇਆ ਤੇ ਲਗਭਗ ਪੰਜ ਸੌ ਗ੍ਰਾਮ ਦੇ ਆਸ-ਪਾਸ ਸੋਨਾ ਵੀ ਹੈਗਾ ਜਿਹੜਾ ਉਹ ਲੈ ਗਏ ਨੇ। ਨੋਜ਼ ਪਿੰਨਾਂ ਦੇ ਡੱਬੇ ਸੀਗੇ, ਕੁਝ ਕਸਟਮਰ ਦੇ ਸਮਾਨ ਹੀ ਟਿੱਕੇ ਸੀਗੇ, ਕਾਫੀ ਸਮਾਨ ਸੀਗਾ, ਉਹ ਲੈ ਗਏ ਨੇ।
ਕਿੰਨ ਕਿੰਨਾ ਕੁ ਬਣ ਜਾਂਦਾ ਟੋਟਲ ਮਿਲਾ ਕੇ ਆਪਾਂ ਗੱਲ ਕਰੀਏ?
ਦੇਖੋ, ਜਦੋਂ ਕੰਮ ਸ਼ੁਰੂ ਕੀਤਾ ਸੀ ਉਦੋਂ ਤਾਂ ਚਲੋ ਚਾਂਦੀ ਦਾ ਰੇਟ ਸੀਗਾ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਅੱਜ ਪੌਣੇ ਤਿੰਨ ਲੱਖ ਰੁਪਏ ਚਾਂਦੀ ਦਾ ਰੇਟ ਹੀ ਹੋ ਗਿਆ, ਸੋਨਾ ਵੀ ਮਹਿੰਗਾ ਹੋ ਗਿਆ। ਥੋੜੀ ਕੈਲਕੂਲੇਸ਼ਨ ਲਾ ਕੇ ਥੋੜੀ ਸਮੇਂ ਲੱਗੇਗੀ। ਐਸਟੀਮੇਟ ਅਸੀਂ ਮੰਨੀਏ ਤੇ ਸਾਨੂੰ ਲੱਗਦਾ ਕੋਈ ਸਵਾ ਕਰੋੜ ਦੇ ਆਸ-ਪਾਸ ਨੁਕਸਾਨ ਹੋ ਗਿਆ।
ਮੰਗ ਕੀ ਕਰਦੇ ਹੋ, ਕਿਉਂਕਿ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ, ਕੀ ਮੰਗ ਕੀ ਕਰਨਾ ਚਾਹੁੰਦੇ ਹੋ ਸਰਕਾਰ ਪਾਸੋਂ?
ਮੰਗ ਤੇ ਐਡਮਿਨਿਸਟ੍ਰੇਸ਼ਨ ਦੀ ਹੈਲਪ ਹੀ ਹੈ, ਸਾਰਿਆਂ ਨੂੰ ਸੁਵਿਧਾ ਮਿਲੇ, ਇਹ ਵਾਰਦਾਤਾਂ ਨਾ ਹੋਣ। ਜੇ ਕਾਰੋਬਾਰੀ ਬੰਦਾ, ਵਪਾਰੀ ਦਾ ਇਸ ਟਾਈਮ ਜੂਲਰਸ ਖਾਸ ਕਰਕੇ ਟਾਰਗੇਟਡ ਹੋਏ ਦੇ ਨੇ, ਉਹ ਜ਼ਿਆਦਾ ਨਿਸ਼ਾਨੇ ਤੇ ਆਉਂਦੇ ਪਏ ਨੇ ਸਾਰੇ ਹੀ ਜੂਲਰ। ਤੇ ਦੇਖੋ, ਪ੍ਰਸ਼ਾਸਨ ਨੂੰ ਥੋੜਾ ਇਹਦੇ ਬਾਰੇ ਜ਼ਿਆਦਾ ਸੋਚਣਾ ਚਾਹੀਦਾ ਵਾ ਕਿ ਕਿੱਦਾਂ ਅਸੀਂ ਆਪਣੇ ਸਿਟੀਜ਼ਨ ਨੂੰ ਇੱਕ ਸੇਫਟੀ ਦੇ ਸਕਨੇ ਆ। ਜੇ ਦੇਖੋ, ਉਹ ਤੇ ਆਏ ਹਮਲਾ ਕਰਨ, ਜੇ ਸਾਹਮਣੇ ਵੀ ਕੋਈ ਬੈਠਾ ਹੁੰਦਾ ਨਾ, ਉਹ ਉਹਨਾਂ ਨੇ ਉਹਦੀ ਵੀ ਨਹੀਂ ਪਰਵਾਹ ਕਰਨੀ ਜਾਨੋਂ ਮਾਰਨ ਦੀ ਵੀ। ਤੇ ਸਮਾਜ ਜ਼ਿਆਦਾ ਜਿਸ ਤਰ੍ਹਾਂ ਇਹ ਘਟਨਾਵਾਂ ਸੁਣਨ ਨੂੰ ਮਿਲਣਗੀਆਂ ਸਮਾਜ ਦੇ ਵਿੱਚ, ਇਹਦੇ ਪ੍ਰਤੀ ਸਮਾ ਆਪਣਾ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਇਹਦੇ ਨਾਲ ਸਾਰਾ ਇੱਕ ਮੈਸੇਜ ਮਾੜਾ ਜਾਂਦਾ ਹੈ ਸਟੇਟ ਦੇ ਪ੍ਰਤੀ ਕਿ ਸਟੇਟ 'ਚ ਇਹੋ ਜਿਹੀਆਂ, ਅਸੀਂ ਜਲੰਧਰ ਦਾ ਵੇਖਦੇ ਹਾਂ, ਅੰਮ੍ਰਿਤਸਰ ਦਾ ਵੇਖਦੇ ਪਏ ਹਾਂ, ਰੋਜ਼ ਕਿਤੇ ਨਾ ਕਿਤੇ ਜੂਲਰ ਨੂੰ ਰੋਬਰੀ ਹੁੰਦੀ ਪਈ ਹੈ, ਡਕੈਤੀ ਹੁੰਦੀ ਪਈ ਹੈ। ਤੇ ਇਹਦੇ ਬਾਰੇ ਪ੍ਰਸ਼ਾਸਨ ਨੂੰ ਜ਼ਰੂਰ ਥੋੜਾ ਅੱਗੇ ਵੱਧ ਕੇ ਹੈਲਪ ਕਰਨੀ ਚਾਹੀਦੀ ਸਾਡੀ। ਦੇਖੋ, ਕਮਾਉਣ ਲੱਗਿਆਂ ਤੇ ਸਾਰੀ ਉਮਰ ਨਿਕਲ ਜਾਂਦੀ ਹੈ। ਸਾਡੇ ਭਾਈ ਸਾਹਿਬ ਨੇ ਪੰਜਾਹ ਸਾਲ ਦੀ ਏਜ ਹੈ, ਹੁਣ ਥੋੜਾ ਸੋਚਦੇ ਆ ਕਿ ਅਸੀਂ ਥੋੜਾ ਰਿਲੈਕਸ ਜੀਵਨ ਜੀਵਾਂਗੇ, ਥੋੜਾ ਚਲੋ ਕਮਾ ਲਿਆ, ਤੇ ਇਹੋ ਜਿਹਾ ਇੱਕ ਸੱਟ ਵੱਜ ਗਈ ਹੈ ਤੇ ਉਹਨਾਂ ਦੀ ਸਾਰੀ ਪੂੰਜੀ ਜੀਵਨ ਦੀ ਉਹਨਾਂ ਦੀ ਨਸ਼ਟ ਹੋਈ ਗਈ ਹੈ। ਤੇ ਹੁਣ ਅੱਗੋਂ ਚਾਹੁੰਦੇ ਆ ਪ੍ਰਸ਼ਾਸਨ ਸਾਡੀ ਮਦਦ ਕਰੇ ਵੱਧ ਤੋਂ ਵੱਧ ਕਿ ਇਹ ਰਿਕਵਰੀ ਹੋ ਸਕੇ, ਸਾਡੀ ਮਿਹਨਤ ਦਾ ਜਿਹੜਾ ਪੈਸਾ ਵਾ ਉਹ ਮਿਲ ਜੇ। ਤੇ ਇਸ ਤੋਂ ਸਾਨੂੰ ਇਸ ਤੋਂ ਵੱਡੀ ਕੋਈ ਹੋਰ ਸਾਨੂੰ ਕੋਈ ਮੰਗ ਹੈ ਹੀ ਨਹੀਂ ਕੋਈ ਨਾ ਇੱਥੇ ਬੰਦੀ ਹੈ। ਇਹੀ ਹੈ ਕਿ ਬਸ ਚਲੋ ਸਾਰਿਆਂ ਲਈ ਚੰਗਾ ਹੋਵੇ, ਜਿਹਦਾ ਜਿਹਦਾ ਵੀ ਨੁਕਸਾਨ ਹੁੰਦਾ, ਪਰ ਪ੍ਰਸ਼ਾਸਨ ਨੂੰ ਇਹਦਾ ਥੋੜਾ ਜਿਹਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਜਿਊਲਰ ਕਿਉਂ ਜ਼ਿਆਦਾ।